ਸ਼ੁਭਕਰਨ ਕਰਨ ਦੇ ਨਾਲ ਸੀ ਤੁਸੀਂ ਉਸ ਵੇਲੇ?
ਨਹੀਂ ਵੀਰ, ਨਾਲ ਸੀ, protest ਆਪਾਂ ਨਾਲ ਇਕੱਠੇ ਕਰ ਰਹੇ ਸੀ। ਤਕਰੀਬਨ ਸ਼ੁਭਕਰਨ ਆਪਾਂ ਨੂੰ ਜਦੋਂ ਇਹ ਖਬਰ ਹੋਈ ਆ ਤਾਂ ਤੀਹ ਪੈਂਤੀ ਕਦਮਾਂ ਦੀ ਦੂਰੀ ਤੇ ਸੀ। ਅੱਥਰੂ ਗੈਸ ਇਤਨਾ ਭਰਾਇਆ, ਉਹ ਸਾਹ ਆਉਣਾ ਮੁਸ਼ਕਲ ਹੋ ਗਿਆ। ਉਹ ਥੋੜਾ ਨੂੰ ਪ੍ਰੋਬਲਮ ਆਉਣ ਲੱਗੀ, ਉਹ ਸਾਈਡ ਨੂੰ ਭੱਜਿਆ ਵੀ ਜਿੱਧਰ ਨੂੰ ਵੀ ਮਤਲਬ ਆਪਾਂ ਨੂੰ ਸਹੀ ਸੇਫ ਰਹਾਂਗੇ। ਉੱਧਰ ਜਾ ਕੇ ਜੀ ਮਤਲਬ ਉਹ ਕਣਕ ਦੇ ਵਿੱਚ ਗਿਆ, ਜਿੱਧਰੋਂ ਕਣਕ 'ਚ ਪਾਣੀ ਸੀ ਜੀ, ਉੱਥੋਂ ਗੋਲੀ ਚੱਲੀ ਆ ਜੀ ਸਾਈਡ ਤੋਂ। ਉਹ ਜਿਹੜੇ ਸਪੈਦਾਂ ਦੇ ਵਿੱਚ ਲੱਗ ਰਹੇ ਸੀ, ਕਣਕ ਵਾਲੇ ਪਾਸੇ ਲੱਗ ਰਹੇ ਸੀ, ਕੁਝ ਮੋਟਰ ਦੀਆਂ ਨਾਲੀਆਂ ਵਗੈਰਾ ਕੋਠੇ ਵਗੈਰਾ ਤੇ ਲੱਗੇ। ਉਹ ਸਾਰੇ ਪੰਦਰਾਂ ਬੋਰ ਦੇ ਫਾਇਰ ਆਏ ਸੀ ਇੱਕ, ਤੇ ਦੂਜੇ ਬਾਰਾਂ ਬੋਰ ਦੇ ਆ ਰਹੇ ਸੀ। ਬਾਰਾਂ ਬੋਰ ਦੇ ਫਾਇਰ ਆਏ ਸੀ ਜਿੱਥੇ ਵਾਟਰ ਕੈਨਨ ਖੜੀਆਂ ਸੀ, ਉਹਨਾਂ ਦੇ ਪਿੱਛੇ ਤੋਂ ਫਾਇਰ ਆ ਰਿਹਾ ਸੀ। ਉਹ ਅੱਥਰੂ ਗੈਸ ਦਾ ਗੋਲਾ ਥੋੜਾ ਪੈਂਦਾ ਸੀਗਾ, ਉਦੋਂ ਪਤਾ ਲੱਗਦਾ ਸੀ। ਮੋਬਾਈਲ ਕੱਢਣ ਦਾ ਸਾਨੂੰ ਮੌਕਾ ਹੀ ਨਹੀਂ ਮਿਲਦਾ ਸੀ, ਉਦੋਂ ਫੇਰ ਆ ਜਾਂਦਾ ਸੀ ਕੰਮ।
ਚਸ਼ਮਦੀਦ ਹੋ ਤੁਸੀਂ ਉਸ ਵੇਲੇ ਦੇ, ਤਾਂ ਅ, ਸ਼ੁਰੂਆਤ ਕਿਵੇਂ ਹੁੰਦੀ ਆ? ਅਗਲੇ ਪਾਸਿਓਂ ਜਿਹੜੇ ਗੋਲੇ ਨੇ ਉਹ ਕਿਵੇਂ ਦਾਗੇ ਜਾਂਦੇ ਨੇ? ਜਿਹੜੀਆਂ ਤੁਸੀਂ ਕਹਿੰਦੇ ਹੋ ਗੋਲੀਆਂ, ਕਿਸ ਤਰੀਕੇ ਨਾਲ, ਮੰਨ ਲਓ ਮਾਹੌਲ ਕਿ- ਕਿ- ਕਿਸ ਤਰੀਕੇ ਨਾਲ ਜਿਹੜਾ ਕੱਲ ਬਣਿਆ ਉਹ ਸਿਰਜਿਆ ਕਿਵੇਂ ਜਾਂਦਾ ਅਗਲੇ ਪਾਸੇ?
ਮੈਨੂੰ ਕਹਿੰਦਾ ਰੋਟੀ ਖਾ ਲਾ, ਵੀ ਮੈਂ ਨਹੀਂ ਖਾਣੀ। ਮੈਂ ਕਹਿੰਦਾ ਕਹਿੰਦਾ ਖਾ ਲਾ ਯਾਰ, ਕਹਿੰਦਾ ਬਈ ਯਾਰ ਖਬਰ ਫਿਰ ਖਬਰ ਨਸੀਬ ਹੋਊ ਕਿ ਨਹੀਂ। ਉਹ ਗੱਲਾਂ ਮੇਰੇ ਹੁਣ ਮਨ ਦੇ ਵਿੱਚ ਆ ਰਹੀਆਂ ਨੇ ਵੀ ਯਾਰ ਬੰਦਾ ਕੀ ਕੀ ਕਹਿਣਾ ਚਾਹੁੰਦਾ ਸੀ ਯਾਰ, ਉਹਦੇ ਦਿਲ 'ਚ ਕੀ ਗੱਲਾਂ ਸੀ ਯਾਰ। ਉਹ ਅਨਲੋਡ ਕਰਕੇ ਵਾਟਰ ਕੈਨਰ ਦੇ ਉੱਤੇ ਰੱਖੇ ਹੋਏ ਸੀ ਉਹ ਗੱਟੇ ਜੀ।
ਅੱਛਾ।
ਉਹ ਦੇਖੋ ਵੀ ਥੱਲੋਂ ਤਾਂ ਉਹ ਵੱਟਾ ਬਹੁਤੀ ਵਾਰ ਨਹੀਂ ਕਰਦਾ ਉਹ। ਜਦੋਂ ਆਪਾਂ ਉੱਚੇ ਥਾਂ ਤੋਂ ਖੜੇ ਆ, ਮਤਲਬ ਪੰਜਾਹ ਪੱਚੀ ਫੁੱਟ ਦੇ ਆਪਾਂ ਖੜੇ ਆ, ਉੱਥੋਂ ਮਾਰ ਉਹਨੇ ਜ਼ਿਆਦਾ ਕਰਨੀ ਆ ਫਿਰ।
ਹਾਂ ਹਾਂ।
ਉੱਥੋਂ ਪਤਾ ਵੀ ਲੋਕਾਂ ਨਿਸ਼ਾਨਾ ਵੀ ਬਣ ਜਾਂਦਾ ਵੀ ਇੱਥੇ ਲੋਕ ਖੜੇ ਆ। ਉਹ ਵੱਟਾ ਉੱਥੋਂ ਗਿਰ ਰਿਹਾ ਸੀ, ਜੋ ਵੱਟਾ ਗਿਰਿਆ, ਵੱਟਾ ਗਿਰ ਕੇ ਵਿੱਚ ਵੱਜਿਆ, ਫਿਰ ਮਗਰ ਹਟੇ, ਫਿਰ ਉਧਰੋਂ ਨਾਰਾ ਵਗੈਰਾ ਲੱਗੇ, ਫਿਰ ਇਧਰੋਂ ਫਿਰ ਨੌਜਵਾਨ ਫਿਰ।
ਅੱਛਾ, ਉੱਥੋਂ ਪਹਿਲਾਂ ਵੱਟੇ ਆਏ ਆ ਅਗਲੇ ਬੰਨੇ।
ਹਾਂ ਹਾਂ, ਸ਼ੁਭਕਰਨ ਦੇ ਗੋਲੀ ਜੀ ਤਕਰੀਬਨ ਘੰਟਾ ਸਵਾ ਘੰਟਾ ਪੂਰਾ ਇਹ ਯੁੱਧ ਚੱਲਿਆ ਜੀ, ਪੂਰਾ ਫੁੱਲ।
ਅੱਛਾ, ਯਾਨੀ ਕਿ ਇੱਕ ਸਵਾ ਇੱਕ ਦਾ ਟਾਈਮ ਹੋਣਾ।
ਹਾਂ, ਸਵਾ ਇੱਕ ਦਾ ਟਾਈਮ ਹੋਣਾ ਹੈ ਜੀ। ਉਹ ਥੋੜਾ ਜਿਹਾ ਰੁਕ ਗਏ, ਥੋੜਾ ਜਿਹਾ ਰੁਕ ਕੇ ਜੋ ਲੋਕ ਫੇਰ ਨਹੱਥੇ ਹੋ ਗਏ ਵੀ ਖੜ ਗਏ, ਫੇਰ ਉਹਨਾਂ ਨੇ ਇੰਨੇ ਬਾਅਦ ਗੋਲੀ ਭਰਾਈ ਆ।
ਅੱਛਾ।
ਫਿਰ ਜੋ ਗੱਗੂ ਤੇ ਗੋਲੀ ਲੱਗ ਗਈ, ਲੋਕ ਥੋੜੇ ਜਿਹੇ ਸਹਿਮ ਗਏ। ਦੋ ਢਾਈ ਸੌ ਟੁਕੜੀ ਆਈ, ਜਵਾਨ ਆਇਆ, ਉਹਦੇ ਵਿੱਚ ਛੇ ਸੱਤ ਮੁਲਾਜ਼ਮ ਮੈਂ ਖੁਦ ਅੱਖਾਂ ਨਾਲ ਦੇਖ ਕੇ ਆਇਆ ਵੀ ਜਿਨ੍ਹਾਂ ਦੇ ਨਾ ਕੋਈ ਲੋਗੋ ਸੀ, ਨਾ ਕੋਈ ਵਰਦੀ ਸੀ ਉਹਨਾਂ ਦੇ, ਨਾ ਉਹਨਾਂ ਦੇ ਉੱਤੇ ਕੋਈ ਟੋਪੀ ਦੇ ਉੱਤੇ ਕੋਈ ਮਾਰਕਾ ਲੱਗਿਆ ਹੋਇਆ ਸੀ ਉਹਨਾਂ ਦੇ ਵਿੱਚ, ਇੱਕ ਜਮਾ ਸੈਂਪਲ ਵਰਦੀ ਦੇ ਵਿੱਚ ਆ ਰਹੇ ਸੀ ਉਹ।
ਅੱਛਾ।
ਹੱਤੇ ਸਹੀ ਕੀਤੀ ਗਈ, ਬਜ਼ੁਰਗਾਂ ਨੂੰ ਘੜੀਸਿਆ ਗਿਆ, ਇੱਕ ਅੰਮ੍ਰਿਤਸਰ ਅਜਨਾਲੇ ਸਾਈਡ ਦੇ ਮੁੰਡੇ ਨੂੰ ਚੱਕ ਕੇ ਜਾ ਕੇ ਉਹਦੀ ਲੱਤ ਤੋੜੀ ਗਈ ਉਹਨੇ।
ਅੱਛਾ, ਇਹ ਤੁਹਾਡੇ ਸਾਹਮਣੇ ਚੱਕ ਕੇ ਲਗਾਏ ਨੇ?
ਹਾਂ ਜੀ ਹਾਂ, ਜਮਾ ਸਾਹਮਣੇ, ਸਾਡੇ ਸਾਹਮਣੇ ਜੋ ਟਰੈਕਟਰ ਭੰਨੇ ਗਿਆ, ਸਾਰਾ ਕੁਝ ਸਾਡੇ ਸਾਹਮਣੇ ਹੋਇਆ ਜੀ। ਉਹਨੇ ਜੋ ਜਕਾਰਾ ਲਾਇਆ ਜੀ, ਉਹਦੀ ਲੱਤ ਲੱਤ ਰੱਖੇ ਚੱਡੇ ਪੜ ਗਏ, ਦੂਜੀ ਲੱਤ ਫੇਰ ਤੋੜ ਗਈ। ਉਹਨੂੰ ਤੋੜ ਕੇ ਫਿਰ ਅਸੀਂ ਹੱਥ ਨੇ ਇਸ ਵੇਲੇ ਉੱਥੇ ਹੀ ਸੀਗੇ, ਖਾਲ ਸਾਈਡ ਕੋਲੇ, ਉੱਥੇ ਖਬਰ ਆਈ ਸੀ ਪਰਲੇ ਪਾਸੇ ਹਰਿਆਣੇ ਤੋਂ ਲਾਗੇ ਚੋਂ, ਉਹ ਕਹਿੰਦੇ ਵੀ ਨਹਿਰ ਤੇ ਮੁੰਡਾ ਸਿੱਟ ਗਏ।
ਜੋ ਟਰੈਕਟਰਾਂ ਦੇ ਜਿਹੜਿਆਂ ਦੇ ਹਵਾ ਨਿਕਲੀ ਸੀ, ਸਾਰਿਆਂ ਦੇ ਸੂਏ ਮਾਰੇ।
ਜਿਹੜਾ ਵੀ ਸਾਰਿਆਂ ਸੂਏ ਜਿਹੜਾ ਵੀ ਕੁਛ ਉਹਨਾਂ ਦੇ ਹੱਥ ਆਇਆ ਉਹਨਾਂ ਨੇ ਕੀਤਾ, ਸਿਲੰਡਰ ਚੱਕ ਕੇ ਤਾਹਾਂ ਤੋਂ ਥੱਲੇ ਸਿੱਟੇ, ਉਹਨਾਂ ਨੂੰ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ।
ਹਾਂ।
ਇਦੋਂ ਬਾਅਦ ਚ ਫਿਰ ਇਧਰ ਨੌਜਵਾਨ ਪੈ ਗਿਆ, ਜੋ ਫਿਰ ਆਈ ਬਣੀ, ਕਹਿੰਦੇ ਵੀ ਹੁਣ ਉਹ ਉਸ ਪਾਰ ਜਾਂ ਉਸ ਪਾਰ, ਫਿਰ ਉਹ ਪਿੱਛੇ ਹਟਿਆ।
ਅੱਛਾ।
ਤਾਂ ਇਸ ਵੇਲੇ ਸ਼ੁਭਕਰਨ ਦੇ ਘਰੇ ਖੜੇ ਆ, ਜਿਹੜਾ ਬਾਈ ਸਾਲਾਂ ਦਾ ਨੌਜਵਾਨ ਸੀ, ਖਨੌਰੀ border ਦੇ ਉੱਪਰ ਸੰਘਰਸ਼ ਲੜਨ ਗਿਆ ਸੀ, kisan andolan ਦੇ ਵਿੱਚ ਗਿਆ ਸੀ ਤੇ ਉੱਥੇ ਗੋਲੀ ਲੱਗਣ ਦੇ ਨਾਲ ਇਸ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੇ ਨੌਜਵਾਨ ਸਾਡੇ ਨਾਲ ਹੈ ਜਿਹੜਾ ਬਾਈ ਉੱਥੇ ਮੌਜੂਦ ਸੀ ਉਸ ਵੇਲੇ। ਤਾਂ ਬਾਈ ਸ਼ੁਭਕਰਨ ਕਰਨ ਦੇ ਨਾਲ ਸੀ ਤੁਸੀਂ ਉਸ ਵੇਲੇ?
ਨਹੀਂ ਵੀਰ, ਨਾਲ ਸੀ, protest ਆਪਾਂ ਨਾਲ ਇਕੱਠੇ ਕਰ ਰਹੇ ਸੀ। ਤਕਰੀਬਨ ਸ਼ੁਭਕਰਨ ਆਪਾਂ ਨੂੰ ਜਦੋਂ ਇਹ ਖਬਰ ਹੋਈ ਆ ਤਾਂ ਤੀਹ ਪੈਂਤੀ ਕਦਮਾਂ ਦੀ ਦੂਰੀ ਤੇ ਸੀਗਾ।
ਅੱਛਾ।
ਹਾਂ, ਉਹ ਸਾਈਡ ਨੂੰ ਸੀ ਥੋੜਾ ਜਿਹਾ, ਅਸੀਂ ਰੋਡ ਤੇ ਸੀਗੇ।
ਹੂੰ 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 ਹੂੰ। ਤਾਂ ਰੋਡ ਤੇ ਸੀ ਤੁਸੀਂ ਤੇ ਉਹ ਖੇਤਾਂ ਵੱਲ ਸੀਗੇ?
ਨਹੀਂ, ਉਹ ਵੀਰ ਗੱਲ ਨਾ ਇਦਾਂ ਹੋਈ, ਉਹਨਾਂ ਨੇ ਅਥਰੂ ਗੈਸ ਇਤਨਾ ਭਰਾਇਆ, ਉਹ ਸਾਹ ਆਉਣਾ ਮੁਸ਼ਕਲ ਹੋ ਗਿਆ।
ਹਾਂ।
ਉਹ ਜਿਹੜੇ ਬੰਦੇ ਸਹਿਣਸ਼ੀਲ ਕਰ ਸਕਦੇ, ਕੁਝ ਕਰ ਸਕਦੇ, ਕੁਝ ਨਹੀਂ, ਕੁਝ ਤੋਂ ਨਹੀਂ ਹੁੰਦਾਗਾ।
ਅੱਛਾ। ਹੂੰ
ਉਹ ਥੋੜਾ ਨੂੰ ਪ੍ਰੋਬਲਮ ਆਉਣ ਲੱਗੀ, ਉਹ ਸਾਈਡ ਨੂੰ ਭੱਜਿਆ ਵੀ ਜਿੱਧਰ ਨੂੰ ਵੀ ਮਤਲਬ ਆਪਾਂ ਨੂੰ ਸਹੀ ਸੇਫ ਰਹਾਂਗੇ, ਉੱਧਰ ਜਾ ਕੇ ਜੀ ਮਤਲਬ ਉਹ ਕਣਕ ਦੇ ਵਿੱਚ ਗਿਆ, ਜਿੱਧਰੋਂ ਕਣਕ 'ਚ ਪਾਣੀ ਸੀ ਜੀ, ਉੱਥੋਂ ਗੋਲੀ ਚੱਲੀ ਆ ਜੀ ਸਾਈਡ ਤੋਂ।
ਹੂੰ ਹੂੰ ਹੂੰ। ਹਾਂ। ਅੱਛਾ, ਕਣਕ ਵਾਲੇ ਪਾਸੇ ਯਾਨੀ ਕਿ ਭੱਜਿਆ ਫਿਰ ਉਹ ਬਚਣ ਦੇ ਲਈ।
ਹਾਂ ਹਾਂ, ਫਾਇਰ ਤਾਂ ਜੀ ਤਕਰੀਬਨ ਉਹ ਘੰਟਾ ਸਵਾ ਘੰਟਾ ਪਹਿਲਾਂ ਬਾਰਾਂ ਬੋਰ ਦੇ ਫਾਇਰ ਹੋ ਰਹੇ ਸੀ।
ਹਾਂ।
ਇੱਕ ਫਾਇਰ ਹੋਇਆ ਤਿੰਨ ਸੌ ਪੰਦਰਾਂ ਦਾ। ਉਹ ਜਾਣੀ ਕਿ ਜਿਹੜੇ ਸਾਡੇ ਨਾਲ ਫੌਜੀ ਵੀਰ ਸੀਗੇ, ਕੁਝ ਰਿਟਾਇਰ ਹੋਏ ਸੀ, ਕੁਝ ਹਜੇ ਜੌਬ ਕਰ ਰਹੇ ਆ, ਜਾਣੀ ਕਿ ਛੁੱਟੀ ਦੌਰਾਨ ਇੱਥੇ ਆਏ ਹੋਏ ਸੀ।
ਹੂੰ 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 ਹੂੰ।
ਉਹਨਾਂ ਨੇ ਦੱਸਿਆ ਵੀ ਆਪਾਂ ਨੂੰ ਕੁਝ ਨਹੀਂ ਪਤਾ ਵੀ ਫਾਇਰ ਕਿਹਦਾ ਆ ਰਿਹਾ। ਉਹ ਕਹਿੰਦੇ ਵੀ ਬਾਰਾਂ ਬੋਰ ਦਾ ਫਾਇਰ ਆ ਰਿਹਾ ਹੈਗਾ।
ਹਾਂ
ਉਹ ਜਿਹੜੇ ਸਪੈਦਾਂ ਦੇ ਵਿੱਚ ਲੱਗ ਰਹੇ ਸੀ, ਕਣਕ ਵਾਲੇ ਪਾਸੇ ਲੱਗ ਰਹੇ ਸੀ, ਕੁਝ ਮੋਟਰ ਦੀਆਂ ਨਾਲੀਆਂ ਵਗੈਰਾ ਕੋਠੇ ਵਗੈਰਾ ਤੇ ਲੱਗੇ।
ਹਾਂ ਹਾਂ।
ਉਹ ਸਾਰੇ ਪੰਦਰਾਂ ਬੋਰ ਦੇ ਫਾਇਰ ਆਏ ਸੀ ਇੱਕ, ਤੇ ਦੂਜੇ ਬਾਰਾਂ ਬੋਰ ਦੇ ਆ ਰਹੇ ਸੀ।
ਅੱਛਾ।
ਬਾਰਾਂ ਬੋਰ ਦੇ ਫਾਇਰ ਆਏ ਸੀ ਜਿੱਥੇ ਵਾਟਰ ਕੈਨਨ ਖੜੀਆਂ ਸੀ, ਉਹਨਾਂ ਦੇ ਪਿੱਛੇ ਤੋਂ ਫਾਇਰ ਆ ਰਿਹਾ ਸੀ ਉਹ।
ਅੱਛਾ।
ਉਹ ਜਦੋਂ ਜੋ ਅੱਥਰੂ ਗੈਸ ਦਾ ਗੋਲਾ ਥੋੜਾ ਪੈਂਦਾ ਸੀਗਾ, ਉਦੋਂ ਪਤਾ ਲੱਗਦਾ ਸੀ। ਮੋਬਾਈਲ ਕੱਢਣ ਦਾ ਸਾਨੂੰ ਮੌਕਾ ਹੀ ਨਹੀਂ ਮਿਲਦਾ ਸੀ, ਉਦੋਂ ਫੇਰ ਆ ਜਾਂਦਾ ਸੀ ਕੰਮ।
ਅੱਛਾ।
ਹਾਂ, ਨਹੀਂ ਆਪਾਂ ਵੀਡੀਓ ਬੂਡੀਓ ਉਹਨਾਂ ਵਿੱਚ ਮੁੰਡਿਆਂ ਕੋਲ ਬਣਾਈਆਂ ਹੋਈਆਂ ਨੇ, ਖੈਰ ਹੌਲੀ ਹੌਲੀ ਵਾਇਰਲ ਆਉਣਗੀਆਂ, ਹੌਲੀ ਹੌਲੀ ਵਾਇਰਲ ਹੋ ਜਾਣਗੀਆਂ ਸਾਰੀਆਂ ਉਹ ਇਕੱਠੀ।
ਹੂੰ ਹੂੰ ਹੂੰ। ਤਾਂ ਉੱਥੇ ਇਕੱਠੇ ਹੀ ਸੀਗੇ ਤੁਸੀਂ, ਕਹਿਣ ਦਾ ਭਾਵ?
ਹਾਂ, ਉਹ ਜਦੋਂ ਡਰੋਨ ਆਉਂਦਾ ਸੀ, ਮਤਲਬ ਜਦੋਂ ਮੁੰਡੇ ਇਕੱਠੇ ਹੋ ਜਾਂਦੇ ਤੀਹ ਪੈਂਤੀ, ਉਹਨਾਂ ਨੇ ਆ ਕੇ ਉੱਥੇ ਹੀ ਬਲਾਸਟ ਕਰਨਾ ਹੁੰਦਾ ਸੀਗਾ।
ਤਾਂ ਜਿਹੜਾ ਅੱਗੇ ਬੈਰੀਕੇਡ ਲੱਗੇ ਹੋਏ ਸੀਗੇ, ਉੱਥੋਂ ਕਿੰਨਾ ਕੁ ਪਿੱਛੇ ਸੀਗੇ ਉਸ ਵੇਲੇ ਤੁਸੀਂ?
ਉੱਥੋਂ ਵੀਰੇ ਅਸੀਂ ਤਕਰੀਬਨ ਵੀ ਪੰਜਾਹ ਫੁੱਟ ਦੀ, ਸੌ ਫੁੱਟ ਦੀ ਦੂਰੀ ਤੇ ਸੀਗੇ।
ਅੱਛਾ, ਪੰਜਾਹ ਕੁ ਫੁੱਟ ਤੋਂ।
ਹਾਂ, ਜਾਣੀ ਕਿ ਸ਼ਾਂਤਮਈ protest ਇੱਕ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਕਰ ਰਹੇ ਸੀ। ਉਹ ਸਰਕਾਰ ਨੇ ਬਹੁਤ ਜ਼ਿਆਦਾ ਅੱਤਿਆਚਾਰ, ਜ਼ੁਲਮ ਨਿਹੱਥੇ ਲੋਕਾਂ ਤੇ ਇੱਕ ਕੀਤਾ ਗਾ ਉਹਨਾਂ ਨੇ।
ਤਾਂ ਉੱਥੇ ਬੈਠੇ ਸੀ ਤੁਸੀਂ, ਚਸ਼ਮਦੀਦ ਹੋ ਤੁਸੀਂ ਉਸ ਵੇਲੇ ਦੇ। ਤਾਂ ਸ਼ੁਰੂਆਤ ਕਿਵੇਂ ਹੁੰਦੀ ਆ? ਅਗਲੇ ਪਾਸਿਓਂ ਜਿਹੜੇ ਗੋਲੇ ਨੇ ਉਹ ਕਿਵੇਂ ਦਾਗੇ ਜਾਂਦੇ ਨੇ, ਜਿਹੜੀਆਂ ਤੁਸੀਂ ਕਹਿੰਦੇ ਹੋ ਗੋਲੀਆਂ ਕਿਸ ਤਰੀਕੇ ਨਾਲ, ਮੰਨ ਲਓ ਮਾਹੌਲ ਕਿਸ ਤਰੀਕੇ ਨਾਲ ਜਿਹੜਾ ਕੱਲ੍ਹ ਬਣਿਆ ਉਹ ਸਿਰਜਿਆ ਕਿਵੇਂ ਜਾਂਦਾ ਅਗਲੇ ਪਾਸਿਓਂ?
ਸਿਰ ਜਦ ਤਕਰੀਬਨ ਅਸੀਂ ਅੱਠ ਵਜੇ ਜਾਵਾਂ ਉੱਥੇ ਬੈਰੀਕੇਡ ਦੇ ਉੱਤੇ ਪਹੁੰਚ ਗਏ ਸੀ। ਤਕਰੀਬਨ ਉਹ ਸੰਗਤ ਬਹੁਤ ਜ਼ਿਆਦਾ ਥੋੜੀ ਸੀ, ਜਾਣੀ ਕਿ ਉਧਰ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਸੀ, ਉਧਰ ਵੀ ਨਾਰਮਲ ਜਿਹੜਾ ਜਿਵੇਂ ਚੱਲੀ ਜਾਂਦਾ ਸੀ ਪੰਜ ਚਾਰ ਦਿਨਾਂ ਤੋਂ ਵੀ ਚੱਲੀ ਜਾ ਰਿਹਾ ਸੀਗਾ। ਜਦੋਂ ਰਸ ਵਧਣਾ ਹੋਇਆ, ਜੂਸ ਜੁੜਿਆ, ਜਥੇਬੰਦੀਆਂ ਗਈਆਂ ਮਗਰੋਂ ਗਿਆਰਾਂ ਵਜੇ ਦੀ ਕਾਲ ਸੀ, ਮਤਲਬ ਵੀ ਇਹ ਆਖਿਆ ਹੋਇਆ ਸੀ ਵੀ ਗਿਆਰਾਂ ਵਜੇ ਆਪਾਂ ਬੈਰੀਕੇਡ ਤੋੜਾਂਗੇ।
ਹੂੰ
ਪਰ ਇਹ ਗੱਲ ਜਥੇਬੰਦੀ ਦੇ ਆਗੂ ਨੇ ਕਲੀਅਰ ਕੀਤੀ ਵੀ ਆਪਾਂ ਹਜੇ ਕੁਛ ਬੈਰੀਕੇਡ ਨਹੀਂ ਤੋੜਨਾ, ਵੀ ਇੱਕ ਸ਼ਾਂਤਮਈ ਆਪਾਂ ਸਤਨਾਮ ਵਾਹਿਗੁਰੂ ਤੇ ਆਪਦੀ ਕਿਸਾਨੀ ਦਾ ਕੋਈ ਗੱਲਬਾਤ ਕਰਨੀ ਆ।
ਹੂੰ ਹੂੰ
ਉਹ ਜਮੀ ਤਕਰੀਬਨ ਮੂਹਰੇ ਸੀ, ਪਹਿਲਾਂ ਉਹਨਾਂ ਦੇ ਨਾਅਰੇ ਆਏ ਉਧਰੋਂ, ਇੱਕ ਆਵਾਜ਼ ਬਹੁਤ ਬੈਲੈਂਸ ਬਹੁਤ ਹੋ ਰਿਹਾ ਸੀ ਨਾ, ਪਤਾ ਨਹੀਂ ਲੱਗਦਾ ਸੀਗਾ।
ਹੂੰ।
ਭਾਰਤ ਮਾਤਾ ਜੈ, ਜਿਹੜੇ ਆਰ ਐਸ ਦੇ ਨਾਅਰੇ ਨਾਅਰੇ ਹਿੰਦੂ ਹਿੰਦੂ ਰਾਸ਼ਟਰ ਸਭ ਹੀ ਨਾਅਰੇ ਲੱਗੇ।
ਅੱਛਾ।
ਨੌਜਵਾਨ ਫੇਰ ਵੀ ਭੜਕਿਆ, ਫੇਰ ਵੀ ਮੁੰਡੇ ਉੱਥੇ ਜਿਹੜੇ ਪੜ੍ਹੇ ਲਿਖੇ ਜ਼ਿਆਦਾ ਇੰਟੈਲੀਜੈਂਟ ਮੁੰਡੇ ਸੀ, ਉਹਨਾਂ ਨੇ ਸਮਝਾਇਆ ਵੀ ਆਪਾਂ ਨੂੰ ਭੜਕਾ ਰਹੇ ਆ, ਵੀ ਤੁਸੀਂ ਬੋਲੋ ਨਾ, ਆਪਾਂ ਨੂੰ ਭੜਕਾ ਰਹੇ ਆ।
ਹਾਂ।
ਤੇ ਫਿਰ ਉਹਨਾਂ ਨੇ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਬਾਰੇ, ਉਹਨਾਂ ਦੇ ਲੋਗੋ ਵਾਲੇ, ਉਹਨੇ ਇਮਿਤੀ ਵਾਲੇ, ਉਹਨਾਂ ਬਾਰੇ ਮਾੜਾ ਚੰਗਾ ਉਧਰੋਂ ਨਾਅਰੇ ਲੱਗੇ।
ਹੂੰ। ਅੱਛਾ, ਕੀ ਕੀ ਨਾਅਰੇ ਲੱਗੇ ਦੱਸ ਸਕਦੇ ਹੋ?
ਚਲੋ ਨਾਅਰੇ ਖਾਲਿਸਤਾਨ ਆਪਣਾ ਅੱਤਵਾਦੀ, ਹਾਂ, ਜਦੋਂ ਉਹਨੇ ਅੱਤਵਾਦੀ ਦੇ ਨਾਅਰੇ ਲਾਤੇ ਜੀ ਇੱਧਰੋਂ, ਫਿਰ ਖਾਲਿਸਤਾਨ ਦੇ ਨਾਅਰੇ ਵੀ ਲੱਗੇ ਫਿਰ।
ਅੱਛਾ। ਅੱਛਾ।
ਹਾਂ, ਫਿਰ ਆਏ ਆ, ਫਿਰ ਸਿੱਖ ਕੌਮ ਜਵਾਬ ਦੇਣਾ ਜਾਣਦੀ ਹੈ ਯਾਰ।
ਹੂੰ।
ਤਾਂ ਉਧਰ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਜਿਹੜੀ ਲਗਾਤਾਰ ਨਿਰੰਤਰ
ਕਰਨ ਦੀ ਕੋਰਨ ਜੀ, ਉਹਨਾਂ ਕੋਲ ਜਿਹੜਾ ਸੜਕ ਤੇ ਆਪਣੇ ਬੱਟਾ ਪਾਇਆ ਜਾਂਦਾ ਸੀ, ਉਹਨਾਂ ਕੋਲੇ ਅਨਲੋਡ ਕਰਕੇ ਵਾਟਰ ਕੈਨਰ ਦੇ ਉੱਤੇ ਰੱਖੇ ਹੋਏ ਸੀ ਉਹ ਗੱਟੇ ਜੀ।
ਅੱਛਾ।
ਉਹ ਦੇਖੋ ਵੀ ਥੱਲੋਂ ਤਾਂ ਉਹ ਬੱਟਾ ਬਹੁਤੀ ਵਾਰ ਨਹੀਂ ਕਰਦਾ ਉਹ, ਜਦੋਂ ਆਪਾਂ ਉੱਚੇ ਥਾਂ ਤੋਂ ਖੜੇ ਆ, ਮਤਲਬ ਪੰਜਾਹ ਪੱਚੀ ਫੁੱਟ ਦੇ ਆਪਾਂ ਖੜੇ ਆ, ਉੱਥੋਂ ਮਾਰ ਉਹਨੇ ਜ਼ਿਆਦਾ ਕਰਨੀ ਆ ਫਿਰ। ਉੱਥੋਂ ਪਤਾ ਵੀ ਲੋਕਾਂ ਨਿਸ਼ਾਨਾ ਵੀ ਬਣ ਜਾਂਦਾ ਵੀ ਇੱਥੇ ਲੋਕ ਖੜੇ ਆ। ਉਹ ਬੱਟਾ ਉੱਥੋਂ ਗਿਰ ਰਿਹਾ ਸੀ, ਜੋ ਬੱਟਾ ਗਿਰਿਆ, ਬੱਟਾ ਗਿਰ ਕੇ ਵਿੱਚ ਵੱਜਿਆ, ਫਿਰ ਮਾਂਗਰ ਹਟੇ, ਫਿਰ ਉਧਰੋਂ ਨਾਰਾ ਵਗੈਰਾ ਲੱਗੇ, ਫਿਰ ਇਧਰੋਂ ਫਿਰ ਨੌਜਵਾਨ ਫਿਰ।
ਅੱਛਾ, ਉੱਥੋਂ ਪਹਿਲਾਂ ਬੱਟੇ ਆਏ ਆ ਅਗਲੇ?
ਹਾਂ ਹਾਂ, ਉਹ ਤਾਂ ਤਕਰੀਬਨ ਸਾਢੇ ਗਿਆਰਾਂ ਪੌਣੇ ਬਾਰਾਂ ਟਾਈਮ ਸੀ ਜਦੋਂ ਇਹ ਕੰਮ ਸ਼ੁਰੂ ਹੋਇਆਗਾ। ਕੁਛ ਵੀ ਕੋਈ ਕਾਰਵਾਈ ਨਹੀਂ, ਕੋਈ ਉਹਨਾਂ ਕੁਛ ਨਹੀਂ। ਉਹ ਦਾੜਾ
ਕਿੰਨੇ ਕੁ ਵਜੇ ਵੱਜਦੀ ਆ ਫਿਰ ਸ਼ੁਭਕਰਮ ਕਰਨ ਦੇ ਗੋਲੀ ਕਿੰਨੇ ਕੁ ਵਜੇ ਵੱਜੀ ਆ?
ਸ਼ੁਭਕਰਨ ਦੇ ਗੋਲੀ ਜੀ ਤਕਰੀਬਨ ਘੰਟਾ ਸਵਾ ਘੰਟਾ ਪੂਰਾ ਇਹ ਯੁੱਧ ਚੱਲਿਆ ਜੀ, ਪੂਰਾ ਫੁੱਲ।
ਯਾਨੀ ਕਿ ਇੱਕ ਸਵਾ ਇੱਕ ਦਾ ਟਾਈਮ ਹੋਣਾ ਜਦੋਂ?
ਹਾਂ, ਸਵਾ ਇੱਕ ਦਾ ਟਾਈਮ ਹੋਣਾ ਜੀ। ਉਹ ਥੋੜਾ ਜਿਹਾ ਰੁਕ ਗਏ, ਥੋੜਾ ਜਿਹਾ ਰੁਕ ਕੇ ਜੋ ਲੋਕ ਫੇਰ ਨਹੱਥੇ ਹੋ ਗਏ ਵੀ ਖੜ ਗਏ, ਫੇਰ ਉਹਨਾਂ ਨੇ ਇੰਨੇ ਬਾਅਦ ਗੋਲੀ ਭਰਾਈ ਆ। ਫੇਰ ਜੋ ਗੱਗੂ ਤੇ ਗੋਲੀ ਲੱਗ ਗਈ, ਲੋਕ ਥੋੜੇ ਜਿਹੇ ਸਹਿਮ ਗਏ। ਜਦੋਂ ਲੋਕ ਸਹਿਮੇ ਤੇ ਲੀਡਰਾਂ ਜਿਹੜੇ ਮੁੰਡੇ ਪੜ੍ਹੇ ਲਿਖੇ ਸੀ, ਲੀਡਰਾਂ ਦੀ ਤਾਂ ਕੋਈ ਗੱਲ ਹੀ ਨਹੀਂ ਸੁਣਦਾ ਕਿ ਤੁਸੀਂ ਵਿਕੇ ਹੋ, ਤੁਸੀਂ ਆਏ ਹੋ ਜਾਓ, ਕੋਈ ਗੱਲ ਹੀ ਨਹੀਂ ਤੁਹਾਨੂੰ ਤਿਆਰ ਸੀਗਾ ਵੀ ਤੁਸੀਂ ਅੱਗੇ ਨਹੀਂ ਵਧ ਰਹੇ। ਪੜ੍ਹੇ ਹੋ ਹੋਣੇ ਵੀ ਆਪਣਾ ਨੁਕਸਾਨ ਹੋ ਜੂ, ਵੀ ਤੁਸੀਂ ਮੰਗ ਹਟੋ। ਚੱਲ ਨੌਜਵਾਨਾਂ ਨੇ ਕੁਛ ਨੇ ਗੱਲ ਮੰਨੀ, ਕੁਛ ਨੇ ਨਹੀਂ ਮੰਨੀ, ਚੱਲ ਖੜੇ ਰਹੇ ਉੱਥੇ ਸਾਰੇ, ਇਹਦੇ ਰੋਡ ਦੇ ਉੱਤੇ ਚੜ੍ਹਾਏ, ਉੱਥੇ ਥੋੜੀ ਘਟੀ ਗੋਲਾ ਬਰੂਦ। ਜਦੋਂ ਇਹ ਗੱਲ ਹੋਈ, ਉਹਨਾਂ ਤਾਂ ਡਰੋਨ ਆਇਆ, ਉਹ ਕਿਤੇ ਸਾਨੂੰ ਆਇਆ ਕਿ ਦੁਬਾਰੇ ਫੇਰ ਆ ਗਿਆ, ਫੇਰ ਚੱਤੇ ਹੋ ਗਏ। ਪਰ ਡਰੋਨ ਆਇਆ ਸੀ ਇਨਕੁਆਇਰੀ ਕਰਨ ਵੀ ਕੀ ਹਰਕਤ ਹੋ ਰਹੀ ਆ। ਉਹ ਜਦੋਂ ਹੁਣ ਲੋਕਾਂ ਨੂੰ ਇਹ ਗੱਲ ਕਹਿਤੀ, ਲੋਕ ਪਿੱਛੇ ਮੁੜੇ, ਇੱਕ ਸਹਿਮ ਗਏ, ਇੱਕ ਡਰ ਗਏ ਥੋੜੇ ਜਿਹੇ ਲੋਕ ਮਾਹੌਲ ਦੇ ਵਿੱਚ ਪਿੱਛੇ ਨੂੰ ਮੁੜਨ ਲੱਗੇ। ਉਹਨਾਂ ਨੂੰ ਪਤਾ ਲੱਗ ਗਿਆ ਵੀ andolan ਥੋੜੇ ਪ੍ਰਦਰਸ਼ਨਕਾਰੀ ਪਿੱਛੇ ਨੂੰ ਹਟੀ ਜਾਂਦੇ ਆ। ਉਹਨਾਂ ਨੇ ਫਿਰ ਦੋ ਢਾਈ ਸੌ ਟੁਕੜੀ ਆਈ, ਜਵਾਨ ਆਇਆ, ਉਹਦੇ ਵਿੱਚ ਛੇ ਸੱਤ ਮੁਲਾਜ਼ਮ ਮੈਂ ਖੁਦ ਅੱਖਾਂ ਨਾਲ ਦੇਖ ਕੇ ਆਇਆ ਵੀ ਜਿਨ੍ਹਾਂ ਦੇ ਨਾ ਕੋਈ ਲੋਗੋ ਸੀ, ਨਾ ਕੋਈ ਵਰਦੀ ਸੀ ਉਹਨਾਂ ਦੇ, ਨਾ ਉਹਨਾਂ ਦੇ ਉੱਤੇ ਕੋਈ ਟੋਪੀ ਦੇ ਉੱਤੇ ਕੋਈ ਮਾਰਕਾ ਲੱਗਿਆ ਹੋਇਆ ਸੀ ਉਹਨਾਂ ਦੇ ਵਿੱਚ, ਇੱਕ ਜਮਾ ਸੈਂਪਲ ਵਰਦੀ ਦੇ ਵਿੱਚ ਆ ਰਹੇ ਸੀ ਉਹ, ਜਿਹਨੇ ਆ ਕੇ ਉਹਨਾਂ ਦੇ ਵੀ ਜਾਂ ਕਿ
ਕੱਪੜਿਆਂ ਦੇ ਵਿੱਚ
ਉੱਤੇ ਜਾਕਟਾਂ ਵਗੈਰਾ ਉਹਨਾਂ ਨੇ ਆਪਦੀ ਸੇਫਟੀ ਤੋਂ ਪਾਈਆਂ ਹੋਈਆਂ ਸੀਗੀਆਂ। ਤੇ ਮਤਲਬ ਉਹਨਾਂ ਨੇ ਆ ਕੇ ਬਜ਼ੁਰਗਾਂ ਨਾਲ ਬਹੁਤ ਧੱਕੇਸ਼ਾਹੀ ਕੀਤੀ ਹੈ ਟਰਾਲੀਆਂ। ਮਤਲਬ ਨੌਜਵਾਨ ਤਾਂ ਪਾਸ ਕੇ ਕੋਈ ਸਾਈਡ ਹੋ ਗਿਆ, ਕੁਝ ਪਿੱਛੇ ਹਟ ਗਿਆ, ਕਿਉਂ ਨੌਜਵਾਨ ਤਾਂ ਚੱਲਣ ਜਾਣ, ਬਜ਼ੁਰਗ ਨੂੰ ਹੁਣ ਕੀ ਪਤਾ ਹੈਗਾ, ਉਹ ਤਾਂ ਟਰਾਲੀ 'ਚ ਬੈਠਾ ਹੈਗਾ ਉਹਦਾ। ਤੇ ਨਹੱਤੇ ਸਾਈ ਕੀਤੀ ਕਿ ਬਜ਼ੁਰਗਾਂ ਨੂੰ ਘੜੀਸਿਆ ਗਿਆ, ਇੱਕ ਅੰਮ੍ਰਿਤਸਰ ਅਜਨਾਲੇ ਸਾਈਡ ਦੇ ਮੁੰਡੇ ਨੂੰ ਚੱਕ ਕੇ ਜਾ ਕੇ ਉਹਦੀ ਲੱਤ ਤੋੜੀ ਗਈ।
ਅੱਛਾ।
ਉਹਨੇ ਹਾਂ, ਜਮਾਂ ਸਾਹਮਣੇ, ਸਾਡੇ ਸਾਹਮਣੇ ਜੋ ਟਰੈਕਟਰ ਭੰਨੇ ਗਿਆ, ਸਾਰਾ ਕੁਝ ਸਾਡੇ ਸਾਹਮਣੇ ਹੋਇਆ ਜੀ।
ਤੁਹਾਡੇ ਸਾਹਮਣੇ ਚੱਕ ਕੇ ਲਗਾਏ ਨੇ? ਲੱਤ ਕਿਵੇਂ ਤੋੜੀ ਗਈ ਉਹ ਮੁੰਡੇ ਦੀ ਲਈ ਆ ਕੇ?
ਲੱਤ ਤਕਰੀਬਨ ਜਦੋਂ ਭਿੰਡਰਾਂ ਵਾਸਤੇ ਉਹ ਆਪਣਾ ਥੋੜੀ ਵੀਡੀਓ ਨਹੀਂ ਵਾਇਰਲ ਹੋ ਰਹੀ, ਝੰਡਾ ਕਿਸਾਨੀ ਦਾ ਰੱਡ ਕੇ ਉਹ ਉੱਥੇ ਉਹ ਭਿੰਡਰਾਂ ਦੇ ਖਿਲਾਫ ਨਾਰੇ ਲਾਈ ਜਾਂਦੇ ਸੀ।
ਅੱਛਾ। ਉਹ ਮੁੰਡਾ ਜਿਹੜੇ ਜਿਹੜੇ ਆਏ ਹੋਏ ਸੀ ਅੱਗਿਓਂ border ਟੱਪ ਕੇ ਜਿਹੜੀਆਂ ਫੋਰਸਾਂ ਆਈਆਂ ਸੀ।
ਹਾਂ ਹਾਂ ਹਾਂ, ਉਹ ਭਾਰਤ ਮਾਤਾ ਕੀ ਜੈ ਕਰ ਵੀ ਭਾਰਤ ਮਾਤਾ ਕੌਣ ਆ, ਵੀ ਅਸੀਂ ਕਿੱਥੇ ਆ ਫਿਰ, ਜੇ ਤੁਸੀਂ ਭਾਰਤ ਮਾਤਾ ਅਸੀਂ ਕਿੱਥੇ ਆ, ਵੀ ਅਸੀਂ ਵੀ ਇਸੇ ਭਾਰਤ ਸਾਡੇ ਨਾਲ ਅਤਿਆਚਾਰ ਤੁਸੀਂ ਕਰਦੇ, ਭਾਰਤ ਮਾਤਾ ਦੀ ਜੈ ਕਰੀ ਕਰੀ ਜਾਂਦੇ ਹੋ। ਤੇ ਮੁੜ ਕੇ ਉਹਨਾਂ ਨੇ ਖਾਲਿਸਤਾਨ ਦੇ ਇਹਦੇ ਪਿੰਡਰਾਂ ਦੇ ਵਿਰੁੱਧ ਅੱਤਵਾਦੀ ਕਹਿ ਕਹਿ ਕੇ ਨਾਰੇ ਲਾਏ ਤੇ ਮੁੜ ਕੇ ਉਹ ਫਿਰ ਮੁੰਡਾ ਅੱਗੇ ਵਧਿਆ ਤਕਰੀਬਨ
ਜਾਣ ਕੇ, ਜਾਣੀ ਕਿ ਪ੍ਰਵੋਕ ਕਰਨ ਦੇ ਮਾਰੇ ਨੇ
ਭੜਕਾਇਆ ਜਾ ਰਿਹਾ ਜਵਾਨ ਫਿਰ ਫੇਰ ਅੱਗੇ ਵਧਣਾ। ਉਹ ਜਦੋਂ ਵਧਿਆ ਫਿਰ ਉਹ ਮੁੰਡਾ ਫਿਰ ਤਕਰੀਬਨ ਜ਼ਿਆਦਾ ਦਲੇਰੀ ਚ ਆ ਗਿਆ, ਉਹ ਅੱਗੇ ਲੰਘ ਗਿਆ, ਥੋੜਾ ਜਿਹਾ ਅੱਗੇ ਲੰਘਿਆ, ਫਿਰ ਚਾਰ ਪੰਜ ਮੁੰਡਿਆਂ ਨੇ ਉਹਦੀ ਲੱਤ ਤੋੜਤੀ।
ਅੱਛਾ, ਅਗਲਿਆਂ ਨੇ
ਅਗਲਿਆਂ ਨੇ ਬੈਰੀਕੇਡ ਜਾ ਕੇ
ਲੱਤ ਤੋੜੀ ਕਿਵੇਂ? ਨਾਲ ਤਾਂ ਕਹਿੰਦੇ ਇੱਕ ਦੇ ਤਾਂ ਕਹਿੰਦੇ ਲੱਤ ਦੇ ਉੱਪਰ ਲੱਤ ਰੱਖ ਕੇ।
ਉਸੇ ਮੁੰਡੇ ਦਾ ਹੀ ਹੈ ਜੀ, ਹਾਂ, ਉਹਨੇ ਜਾ ਕੇ ਜਕਾਰਾ ਫੇਰ ਲਾਤਾ ਬੈਰੀਕੇਡਾਂ ਦੇ ਉੱਤੇ, ਕਹਿੰਦਾ ਵੀ ਬੋਲੇ ਸੋਹਣੇ ਵਾਲਾ।
ਉਸੇ ਮੁੰਡੇ।
ਉਹਨੇ ਜੋ ਜਕਾਰਾ ਲਾਇਆ ਜੀ, ਉਹਦੀ ਲੱਤ ਲੱਤ ਰੱਖ ਕੇ ਚੱਡੇ ਪੜ ਕੇ ਦੂਜੀ ਲੱਤ ਫੇਰ ਟੁੱਟ ਗਈ। ਉਹਨੂੰ ਤੋੜ ਕੇ ਫਿਰ ਅਸੀਂ ਹੱਥ ਨੇ ਇਸ ਵੇਲੇ ਉੱਥੇ ਹੀ ਸੀਗੇ ਖਾਲ ਸਾਈਡ ਕੋਲੇ, ਉੱਥੇ ਖਬਰ ਆਈ ਸੀ ਪਰਲੇ ਪਾਸੇ ਹਰਿਆਣੇ ਤੋਂ ਲਾਗੇ ਚੋਂ। ਉਹ ਕਹਿੰਦੇ ਵੀ ਨਹਿਰ ਤੇ ਮੁੰਡਾ ਸੱਟ ਗਏ। ਮੁੜ ਕੇ ਉੱਥੋਂ ਦੀ police ਨੇ, ਉੱਥੋਂ ਦੇ ਲੋਕਾਂ ਨੇ ਜਾ ਕੇ ਉਹ ਰੋਹਤਕ ਜਾ ਕੇ ਹੈਲਮਟ ਕੀਤਾ। ਉਹ ਉਹ ਹਜੇ ਕਨਫਰਮ ਨਹੀਂ ਹੋਇਆ ਮੁੰਡਾ ਕਿੱਥੋਂ ਦਾ ਉਹ।
ਕਿਵੇਂ ਆ ਮੁੰਡਾ ਹੁਣ?
ਹਾਂ, ਉਸ ਉਹਦੇ ਬਾਰੇ ਵੀ ਨਹੀਂ ਪਤਾ ਲੱਗਿਆ ਹਜੇ ਉਹ।
ਅੱਛਾ, ਕਿਵੇਂ ਆ ਮੁੰਡਾ, ਕਿਵੇਂ ਪਤਾ ਲੱਗ ਉਹਦੇ ਬਾਰੇ ਵੀ ਪਤਾ ਲੱਗਿਆ?
ਹਾਂ, ਉੱਥੇ ਕੁਛ ਚੱਲ ਹੀ ਨਹੀਂ ਰਿਹਾ ਹਜੇ ਉੱਥੇ।
ਅੱਛਾ, ਨਹਿਰ ਤੇ ਸਿੱਟਤਾ ਇੰਨਾ ਪਤਾ ਲੱਗਿਆ।
ਹਾਂ, ਨਹਿਰ ਤੇ ਸਿੱਟਤਾ ਇੰਨਾ ਖਾਲ ਸਾਈਡ ਮੁੰਡੇ ਕੋਲ ਖਬਰ ਆਈ ਸੀ ਵੀ ਮੁੰਡਾ ਤੁਹਾਡਾ ਮੁੰਡਾ ਨਹਿਰ ਤੇ ਸਿੱਟਤਾ।
ਅੱਛਾ,
ਹਾਂ, ਇੱਕੀ ਬਾਈ ਮੁੰਡੇ ਚੱਕੇ ਗਏ ਸੀ ਉਹ।
ਇੱਕੀ ਬਾਈ ਮੁੰਡੇ ਉਧਰ ਚੱਕ ਕੇ ਲੈ ਗਏ
ਚੱਕ ਕੇ ਲੈ ਗਏ ਸੀ। ਹਾਂ ਹਾਂ, ਜਾਣੀ ਕਿ ਉਹ ਮੁੰਡੇ ਤੇ ਜ਼ਿਆਦਾ ਸੱਟ ਮਾਰਤੀ।
ਤੁਹਾਡੇ ਸਾਹਮਣੇ ਦੀਆਂ ਗੱਲਾਂ ਨੇ।
ਹਾਂ, ਸਾਹਮਣੇ ਦੀ ਗੱਲਾਂ ਨੇ, ਸਾਹਮਣੇ ਦੀਆਂ ਗੱਲਾਂ। ਟੈਂਕੀਆਂ ਦੇ ਵਿੱਚ ਮਿਰਚਾਂ ਵਗੈਰਾ ਪਾਈਆਂ ਗਈਆਂ, ਟਰੈਕਟਰਾਂ ਤੇਲ ਡੋਲ ਕੇ।
ਤਾਂ ਉਹ ਜ- ਜਦੋਂ ਅੱਗੇ ਆਏ ਨੇ, ਅੱਗੇ ਫਿਰ ਕਿਸ ਤਰੀਕੇ ਨਾਲ ਉਹਨਾਂ ਨੇ ਜ- ਅ, ਅ, ਜਿਹੜੇ ਅੱਗੇ ਆਏ ਉਧਰੋਂ ਜਿਹੜਾ ਟਰੈਕਟਰ ਤੋੜੇ ਗਏ ਜਾਂ ਸਾਰਾ ਕੁਝ ਕਰਿਆ ਗਿਆ, ਉਸ ਵੇਲੇ ਵੀ ਉੱਥੇ ਹੀ ਸੀ ਤੁਸੀਂ?
ਹਾਂਜੀ, ਉੱਥੇ ਹੀ ਸੀ। ਉਹਨਾਂ ਦੀ ਪਲਾਨਿੰਗ ਪਹਿਲਾਂ ਦੀ ਹੋਈ ਸੀ ਵੀ ਆਪਾਂ ਇਹ ਕੰਮ ਕਰਨਾ।
ਅੱਛਾ,
ਪਲਾਨਿੰਗ ਦੇ ਸਭ ਹੋਇਆ, ਬਿਨਾਂ ਪਲਾਨਿੰਗ ਤੋਂ ਕੁਝ ਵੀ ਨਹੀਂ ਹੋ ਰਿਹਾ ਨਾ। ਸਾਰਾ ਕੁਝ ਪਲਾਨ ਦੇ ਮੁਤਾਬਕ ਹੋਇਆ।
ਅੱਛਾ,
ਉਹ ਜੋ ਡਰੋਨ ਆਇਆ, ਡਰੋਨ ਜੋ ਪਿੱਛੇ ਮੁੜਿਆ ਉਹਨੇ, ਉਹਦੀ ਕਾਰਵਾਈ ਦੋ ਢਾਈ ਸੌ ਜਵਾਨ ਸੀ ਨੇ ਕਾਰਵਾਈ ਪਾਈ ਆ ਇਹ। ਹਾਂ, ਉਹਨਾਂ ਨੇ ਬਹੁਤ ਥਾਪੀਆਂ ਥੁੱਪੀਆਂ ਮਾਰੀਆਂ, ਬਹੁਤ ਕੁਝ ਕਰਿਆ।
ਫਿਰ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਥਾਪੀਆਂ ਮਾਰਨ ਦੀਆਂ ਜਾਂ ਹੋਰ ਇਸ਼ਾਰੇ ਕਰਨ ਦੀਆਂ, ਉਸ ਵੇਲੇ ਹੋਇਆ ਉਹ ਸਾਰਾ ਉੱਥੇ?
ਹੂੰ ਹਾਂ ਹੋਇਆ। ਫਿਰ ਜੋ ਉਹਨਾਂ ਨੇ ਭਾਜੀ ਪਾਈ ਆ, ਫਿਰ ਇੱਧਰ ਭਾਜੀ ਤੋਂ ਪਾ ਕੇ ਤਾਂ ਆਏ ਦੁਬਾਰੇ। ਉਹਨਾਂ ਨੇ ਬਹੁਤ ਜ਼ਿਆਦਾ ਭੜਕਾਊ ਆ ਕੇ ਨਾਰੇ ਲਾਏ ਉਧਰ ਦੁਬਾਰੇ ਆ ਕੇ ਜੋ ਟਰੈਕਟਰ ਭੰਨੇ। ਤੁਸੀਂ ਐਂ ਸੋਚੋ ਲੋਕੋ, ਜੇ ਅੱਜ ਨਾਲ ਇਕੱਠੇ ਹੋਏ ਦੱਬ ਲੈਣਗੇ ਤੁਹਾਡੇ ਪੰਜਾਬ ਨੂੰ। ਅੱਜ ਤੁਹਾਡੇ ਬਾਰਡਰਾਂ ਤੇ ਆ ਗਏ, ਕੱਲ ਨੂੰ ਤੁਹਾਡੇ ਪਿੰਡਾਂ 'ਚ ਆਉਣਗੇ, ਪਰਸੋਂ ਤੁਹਾਡੇ ਘਰਾਂ 'ਚ ਆਉਣਗੇ। ਇਸ ਲੋਕਾਂ ਨੂੰ ਸੋਚਣਾ ਸਾਨੂੰ ਚਾਹੀਦਾ, ਇਕੱਠੇ ਹੋ ਜਾਓ, ਇਕੱਠੇ ਹੋ ਜਾਓ, ਨਾ ਲੱਤਾਂ ਖਿੱਚੋ ਕਿਸੇ ਦੀਆਂ, ਨਾ ਲੱਤਾਂ ਖਿੱਚੋ। ਹਰੇਕ ਕੋਈ ਪੰਜਾਬ ਲਈ ਲੜ ਰਿਹਾ ਯਾਰ, ਕੀ ਲੋੜ ਆ ਅੱਗੋਂ ਜਾ ਕੇ ਉੱਥੇ ਕਰਨ ਦੀ? ਪੰਜਾਬ ਲਈ ਲੜ ਰਿਹਾ ਯਾਰ, ਕਿਸੇ ਦੀ ਲੱਤ ਨਾ ਖਿੱਚੋ। ਪਹਿਲਾਂ ਇਹਨਾਂ ਨੇ ਦੀਪ ਸਿੱਧੂ ਦੀਆਂ ਲੱਤਾਂ ਖਿੱਚ ਕੇ ਦੀਪ ਸਿੱਧੂ ਹੀਰਾ ਗਵਾ ਲਿਆ। ਜੇ ਅੱਜ ਉਹ ਯੋਧਾ ਹੁੰਦਾ ਨਾ, ਆਹ andolan ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਯਾਰ। ਆ ਗੱਗੂ ਵਰਗੇ ਨੌਜਵਾਨ ਨੇ ਸ਼ਹੀਦ ਹੀ ਨਹੀਂ ਹੋਣਾ ਸੀ ਜੇ ਕਿਤੇ ਅੱਜ ਉਹ ਯੋਧਾ ਹੁੰਦਾ। ਉਹਨੇ ਤਾਂ ਉਦੋਂ ਵੀ ਆਖਿਆ ਸੀ, ਕਹਿੰਦਾ ਬਹਿ ਜਾਓ, ਬਹਿ ਜਾਓ, ਬਹਿ ਜਾਓ। ਉਦੋਂ ਵੀ ਇਹ ਲੋਕ ਨਾ ਇਹਨਾਂ ਨੂੰ ਆਏ ਦੀ ਵੀ ਸਾਡੇ ਸਿਰ ਰਾਜੇ ਵਰਗੇ ਨੂੰ ਪਤਾ ਨਹੀਂ ਕਿੱਡਾ ਵੱਡਾ ਲੋਕ ਸਾਡੇ ਤੇ ਸਿਹਰਾ ਬੰਨਣਗੇ, ਉੱਥੋਂ ਉੱਠ ਕੇ ਭੱਜੇ। ਇਹ ਨੁਕਸਾਨ ਨਹੀਂ ਨਾ ਹੋਣਾ ਸੀ ਜੇ ਕਿਤੇ ਉਦੋਂ ਬਹਿ ਜਾਂਦੇ।
ਸਹੀ ਆ। ਤਾਂ ਇਸ ਚੀਜ਼ ਇਹ ਚੀਜ਼ ਨਹੀਂ ਸੀ ਹੋਣੀ ਜੇ ਉਸ ਵੇਲੇ ਹੀ ਮੰਗਾਂ ਤੱਕ ਬਹਿ ਜਾਂਦੇ ਵੀ ਨੋਟੀਫਿਕੇਸ਼ਨ ਜਾਰੀ ਕਰੋ, ਹਨਾ?
ਹਾਂ ਹਾਂ, ਬਹਿ ਜਾਂਦੇ। ਹਾਂ ਹਾਂ, ਇਹ ਯਾਰ ਆਪਣੇ ਲੋਕਾਂ ਨੂੰ ਵੀ ਇਕੱਠਾ ਹੋਣਾ ਪਊ, ਜਿੰਨਾ ਚਿਰ ਇਕੱਠੇ ਹੀ ਨਾ ਹੁੰਦੇ ਆਪਾਂ ਗਵਾਈ ਜਾਂਦੇ ਆ।
ਸਹੀ ਆ। ਤਾਂ ਸ਼ੁਭਕਰਨ ਨੇ ਉਸ ਤੋਂ ਪਹਿਲਾਂ ਤੁਹਾਡੇ ਨਾਲ ਜ- ਉਦੋਂ ਤੱਕ ਇਕੱਠੇ ਸੀਗੇ ਤੁਸੀਂ, ਹਨਾ?
ਹਾਂ ਹਾਂ,
ਮੰਨ ਲਓ ਥੋੜਾ ਜਿਹਾ ਫਰਕ ਪੈ ਗਿਆ, ਉਸ ਤੋਂ ਪਹਿਲਾਂ ਤੱਕ ਤੁਹਾਡੇ ਨਾਲ ਕੀ ਗੱਲਾਂ ਬਾਤਾਂ ਹੁੰਦੀਆਂ ਰਹੀਆਂ ਸ਼ੁਭਕਰਨ ਦੀਆਂ?
ਅਸੀਂ ਸਵੇਰੇ ਉੱਠਣਾ, ਬਸ ਰੋਟੀ ਵਗੈਰਾ ਲਾਉਣੀ, ਸਾਰਾ ਕੁਝ ਕਰਨਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਅੱਜ ਆਪਾਂ ਲਾਉਂਦੇ ਨਹੀਂ ਰੋਟੀ ਰਾਟੀ, ਮੈਂ ਕਿਹਾ ਚੱਲਦੇ ਆਂ ਅੱਜ ਵੀ ਗਾਹਾਂ ਵੀ ਗਿਆਰਾਂ ਵਜੇ ਦੀ ਕਾਲ ਆ, ਮੈਂ ਕਿਹਾ ਆਪਾਂ ਮੂਹਰੇ ਚੱਲਾਂਗੇ। ਉਹ ਕਹਿੰਦਾ ਆਪਾਂ ਆਈ ਮੂਹਰੇ ਜਾਣ ਖਾਤਰ, ਕਹਿੰਦਾ ਵੀ ਕੋਈ ਗੱਲ ਨਹੀਂ ਚੱਲਾਂਗੇ, ਕਹਿੰਦਾ ਵੀ ਰੋਟੀ ਖਾ ਕੇ ਚੱਲਦੇ। ਮੈਂ ਕਿਹਾ ਲੰਗਰ ਬਥੇਰੇ ਹੋਣਗੇ ਗੁਰੂ ਦੇ ਯਾਰ, ਖਾ ਲਾਂਗੇ। ਮੈਂ ਕਿਹਾ ਤਿੰਨ ਚਾਰ ਕਿਲੋਮੀਟਰ ਬਾਅਦ ਤੁਰ ਕੇ ਜਾਣਾ, ਤਾਂ ਸਾਡੀ ਟਰਾਲੀ 'ਚ ਬਿਲਕੁਲ ਹੀ ਮਗਰ ਖੜੀ ਆ। ਤੇ ਉਹ ਕਹਿੰਦਾ ਨਹੀਂ, ਕਹਿੰਦਾ ਵੀ ਲਾਹਾਂਗੇ, ਕਹਿੰਦਾ ਵੀ ਚਲੋ ਰੋਟੀ ਰਾਟੀ ਲਾ ਲਾ ਲਈ। ਜਦੋਂ ਮੇਰੇ ਨਾਲ ਬੈਠਾ, ਮੈਂ ਉਹਨੇ ਜ਼ਿੰਦਗੀ 'ਚ ਉਹਦੇ ਨਾਲ ਕੋਈ ਬੰਦਾ ਆਪਾਂ ਵਿਚਰੇ ਨਹੀਂ, ਉਹਦੇ ਨਾਲ ਕੋਈ ਹੈਲੀ ਹੈਲੋ ਹਾਈ ਸੀ। ਮੈਨੂੰ ਕਹਿੰਦਾ ਰੋਟੀ ਖਾ ਲਾ, ਵੀ ਮੈਂ ਨਹੀਂ ਖਾਣੀ। ਮੈਂ ਕਹਿੰਦਾ ਕਹਿੰਦਾ ਖਾ ਲਾ ਯਾਰ, ਕਹਿੰਦਾ ਬਈ ਯਾਰ ਖਬਰਾਂ ਫਿਰ ਖਬਰ ਨਸੀਬ ਹੋਊ ਕਿ ਨਹੀਂ। ਉਹ ਗੱਲਾਂ ਮੇਰੇ ਹੁਣ ਮਨ ਦੇ ਵਿੱਚ ਆ ਰਹੀਆਂ ਨੇ ਵੀ ਯਾਰ ਬੰਦਾ ਕੀ ਕੀ ਕਹਿਣਾ ਚਾਹੁੰਦਾ ਸੀ ਯਾਰ, ਉਹਦੇ ਦਿਲ 'ਚ ਕੀ ਗੱਲਾਂ ਸੀ ਯਾਰ ਉਹਦੇ।
ਇਹ ਗੱਲ ਤੁਹਾਨੂੰ ਕਹੀ ਉਹਨੇ ਵੀ ਖੇਰ ਨਸੀਬ ਹੋਊ, ਖਬਰਾਂ ਨਹੀਂ?
ਉਹਦੀਆਂ ਗੱਲ ਮੈਨੂੰ ਕਹੀ ਨਸੀਬ ਹੋਣੀ। ਹਾਂ, ਉਹ ਸਾਡੇ ਨਾਲ ਟਰਾਲੀ 'ਚ ਤੁਰ ਕੇ ਗਿਆ, ਵਧੀਆ ਹੱਸਦੇ ਖੇਡਦੇ ਗਏ ਆ, ਸਾਰਾ ਕੁਝ ਕਰ। ਮਗਰ ਉਹ ਮੋਬਾਈਲ ਵੀ ਚਾਰਜ ਤੇ ਟਰਾਲੀ 'ਚ ਲਾ ਕੇ ਗਿਆ।
ਤੇ ਕਹਿੰਦਾ ਮੈਂ ਵੀਡੀਓ ਬਣਾਉਣੀ ਆ, ਕਹਿੰਦਾ ਮੈਂ ਮੋਬਾਈਲ ਚੱਕ ਕੇ ਲਿਆਉਣਾ, ਕਹਿੰਦਾ ਮੈਂ ਪਾ ਕੇ ਲਿਆਉਣਾ ਬੂਟ। ਬਸ ਇਦੋਂ ਬਾਅਦ ਚ ਮੇਰੇ ਟੱਚ 'ਚ ਨਹੀਂ ਆਇਆ ਉਹ।
ਅੱਛਾ, ਇਸ ਤੋਂ ਬਾਅਦ ਫਿਰ ਤੁਹਾਨੂੰ ਖਬਰ ਹੀ ਮਿਲੀ ਹੈ?
ਹੂੰ ਹਾਂ, ਮੈਨੂੰ ਦੋ ਯਾਨੀ ਦੋ ਢਾਈ ਤਿੰਨ ਘੰਟੇ ਬਾਅਦ ਜਦੋਂ ਇਹ ਟਰੈਕਟਰ ਵਗੈਰਾ ਭੰਨ ਗਏ, ਸਾਰਾ ਕੁਝ ਸ਼ਾਂਤ ਮਾਹੌਲ ਹੋਇਆ, ਜਦੋਂ ਅਸੀਂ ਪੌਣੇ ਪੰਜ ਵਜੇ ਟਰਾਲੀ ਕੋਲ ਵਾਪਸ ਆਏ, ਉਦੋਂ ਖਬਰ ਮਿਲੀ ਆ ਵੀ ਐਂ ਕਰਕੇ ਐਂ ਗੱਲ ਹੋ ਗਈ।
ਅੱਛਾ, ਉਦੋਂ ਤੱਕ ਤੁਹਾਨੂੰ ਫਿਰ ਪਤਾ ਹੀ ਨਹੀਂ ਲੱਗਿਆ ਦੋ ਢਾਈ ਘੰਟੇ ਜਦੋਂ ਮੰਨ ਲਓ ਉੱਥੇ ਲਗਾਤਾਰ ਜਿਹੜੇ ਗੋਲੇ ਸੁੱਟੇ ਜਾ ਰਹੇ ਸੀ?
ਨਹੀਂ ਫਿਰ ਪਤਾ ਨਹੀਂ ਮੈਨੂੰ ਦਸ ਅੱਧਾ ਪੌਣਾ ਘੰਟਾ ਤਾਂ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ। ਇੱਥੇ ਸਰਲਾ ਮੇਰਾ ਚੁੱਪ ਚੱਲ ਗਿਆ, ਚੀਜ਼ ਸਿਰ ਤੱਕ ਜਾਂਦੀ ਸੀ ਇੱਥੋਂ ਤੱਕ।
ਅੱਛਾ।
ਇਹਦਾ ਥੋੜਾ ਜਿਹਾ ਉਦੋਂ ਹੁੰਦਾ ਨਾ ਜਿੰਨਾ ਚਿਰ ਇਹ ਨਿਕਲਦਾ ਨਹੀਂ, ਜਦੋਂ ਨਿਕਲ ਗਿਆ ਉਦੋਂ ਫਿਰ ਕੋਈ ਨਾਰਮਲ ਹੋ ਗਿਆ ਸੀ ਕੰਮ।
ਅੱਛਾ,
ਹਾਂ, ਫਿਰ ਥੋੜਾ ਜਿਹਾ ਤੱਕ ਜਿਹੜਾ ਪੜਾਕੇ ਦੀ ਆਵਾਜ਼ ਹੀ ਇਹੋ ਜਿਹੀ ਆ ਵੀ ਮੰਨ ਕੇ ਚੱਲ ਵੀ ਆਪਣਾ ਮਾਈਂਡ ਹੀ ਸੁੰਨ ਕਰਦੀ ਵੀ ਕਰੀਏ ਕੀ ਕਰੀਏ ਹੁਣ, ਇੰਨਾ ਅਸਰ ਪਾ ਰਹੀ ਆ ਉਹ।
ਹੂੰ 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 ਸਹੀ ਹੈ। ਤਾਂ ਲਗਾਤਾਰ ਜਿਹੜੀਆਂ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਅੱਗਿਓਂ ਪ੍ਰਵੋਕ ਕਰਨ ਦੀਆਂ, ਅੱਗੇ ਥਾਪੀਆਂ ਮਾਰਨ ਦੀਆਂ, ਜਾਂ ਉਹ ਸਾਰੀਆਂ ਜਿਹੜੀਆਂ ਫੋਰਸਾਂ ਸੀਗੀਆਂ, ਤਾਂ ਮੰਨ ਲਓ ਉਹ ਜਿਹੜਾ ਲੋਕ ਕਹਿ ਰਹੇ ਨੇ ਵੀ ਉਹਨਾਂ ਦੇ ਵਰਦੀਆਂ ਨਹੀਂ ਸੀ ਪਾਈਆਂ ਹੋਈਆਂ, ਉਹ ਸਿਵਲ ਕੱਪੜਿਆਂ ਦੇ ਵਿੱਚ ਸੀ ਸਾਰੇ, ਹਨਾ?
ਹੂੰ ਹੂੰ ਬਹੁਤ ਸਾਨੂੰ ਲੋਕਾਂ ਨੇ ਬਹੁਤ ਸਾਨੂੰ ਇੰਟਰਵਿਊ ਸੁਣਨ ਵਿੱਚ ਸਿਵਲ ਕੱਪੜਿਆਂ ਦੇ ਵਿੱਚ ਬਹੁਤ ਜ਼ਿਆਦਾ ਸੀ ਉਹ। ਤਕਰੀਬਨ ਦਸ ਵਜੇ ਕੋਈ ਨਹੀਂ ਸੀ, ਦਸ ਵਜੇ ਤੋਂ ਬਾਅਦ ਉਹ ਬੈਰੀਗੇਟਾਂ ਤੋਂ ਅੱਗੇ ਆਏ ਆ।
ਅੱਛਾ,
ਸੀ ਆਰ ਪੀ ਦੇ ਜਵਾਨ ਸੀ, ਜਿਹੜੇ ਜਵਾਨ ਸੀ ਉਹਨਾਂ ਦੇ ਨਾਲ ਆਏ, ਉਹਨਾਂ ਦੇ ਮਗਲੀ ਸਾਈਡ ਖੜੇ ਹੋਏ ਸੀ ਉਹ।
ਤਾਂ ਉਹ ਆ ਕੇ ਫਿਰ ਜਿਹੜੀਆਂ ਮੰਨ ਲਓ ਟਰੈਕਟਰ ਜਦੋਂ ਭੰਨ ਕੇ ਗਏ ਸਾਰਾ, ਉਹ ਵਾਕਿਆ ਤੁਸੀਂ ਆਪਣੇ ਅੱਖੀਂ ਦੇਖਿਆ ਉਹ ਸਾਰਾ?
ਹੂੰ ਜਮੀ ਜਮੀ ਅੱਖੀ ਦੇਖਿਆ, ਜਮੀ ਅੱਖੀ ਦਾ।
ਤਾਂ ਟਰੈਕਟਰ ਟਰੈਕਟਰਾਂ ਤੇ ਕੀ ਮਾਰਿਆ ਗਿਆ? ਕਿਉਂਕਿ ਟਰੈਕਟਰ ਭੰਨੇ ਹੀ ਇੰਨੇ ਉਸ ਤਰੀਕੇ ਨਾਲ ਹੋਏ ਨੇ ਜਿਵੇਂ ਮੰਨ ਲਓ ਬਹੁਤ ਜ਼ਿਆਦਾ ਨਾ ਕਿੜ ਹੁੰਦੀ ਹੈ ਮਨ ਦੇ ਵਿੱਚ, ਜਿਵੇਂ ਆਪਾਂ ਤੋੜਦੇ ਹਾਂ ਉਸ ਤਰੀਕੇ ਨਾਲ ਤੋੜੇ ਹੋਏ ਨੇ ਸਾਰੇ।
ਹਾਂ ਹਾਂ, ਉਹਨਾਂ ਕੋਲ ਜੀ ਜਿਹੜੀ ਸੋਟੀ ਹੁੰਦੀ ਹੈ ਮਜ਼ਬੂਤੀ ਇੰਨੀ ਜ਼ਿਆਦਾ ਹੁੰਦੀ ਹੈ, ਉਹ ਨਾਲ ਤੁੜ ਗਿਆ।
ਹਾਂ।
ਇੱਕ ਇਹਨਾਂ ਕੋਲ ਐਡਾ ਕੁ ਸੂਆ ਹੈਗਾ, ਉਹ ਟਾਇਰ ਦੇ ਵਿੱਚ ਇਸ ਤਰ੍ਹਾਂ ਐਂ ਮਾਰਦੇ ਉਹ।
ਅੱਛਾ ਅੱਛਾ, ਉਹ ਟਰੈਕਟਰਾਂ ਦੇ ਜਿਹੜਿਆਂ ਦੇ ਹਵਾ ਨਿਕਲੀ ਸੀ ਸਾਰਿਆਂ ਦੇ ਸੂਏ ਮਾਰੇ।
ਹਾਂ, ਜਿਹੜਾ ਵੀ ਸਾਰਿਆਂ ਸੂਏ ਜਿਹੜਾ ਵੀ ਕੁਛ ਉਹਨਾਂ ਦੇ ਹੱਥ ਆਇਆ ਉਹਨਾਂ ਨੇ ਕੀਤਾ, ਸਿਲੰਡਰ ਚੱਕ ਕੇ ਤਾਹਾਂ ਤੋਂ ਥੱਲੇ ਸਿੱਟੇ, ਉਹਨਾਂ ਨੂੰ ਬਲਾਸਟ ਕਰਨ ਦੀ ਕੋਸ਼ਿਸ਼ ਕੀਤੀ।
ਹਾਂ।
ਇਦੋਂ ਬਾਅਦ ਚ ਫਿਰ ਇਧਰ ਨੌਜਵਾਨ ਪੈ ਗਿਆ, ਜੋ ਫਿਰ ਆਈ ਬਣੀ ਕਹਿੰਦੇ ਵੀ ਹੁਣ ਉਹ ਉਸ ਪਾਰ ਜਾਂ ਉਸ ਪਾਰ, ਫਿਰ ਉਹ ਪਿੱਛੇ ਹਟਿਆ।
ਅੱਛਾ ਅੱਛਾ।
ਉਹ ਹੌਲੀ ਹੌਲੀ ਜਾ ਰਹੇ ਨਾ, ਪਿੱਛੇ ਹਟਦੇ ਆ, ਲੋਟਾ ਥਾਪੀਆਂ ਮਾਰਦੇ ਜਾ ਰਹੇ ਆ, ਔਰ ਉਧਰ ਮਗਰੋਂ ਚੱਲੇ ਹੋਏ ਸੀ।
ਹਾਂ। ਅੱਛਾ, ਜਦੋਂ ਥਾਪੀਆਂ ਮਾਰਦੇ ਪਿੱਛੇ ਹਟਦੇ ਜਿਹੜੇ ਉਹ।
ਹਾਂ, ਪਰ ਉਹ ਬਦਲ ਫੇਰ ਨਹੀਂ ਦੇ ਰਹੇ ਸੀ, ਫੇਰ ਅਥਰੂ ਗੈਸ ਦਾ ਗੋਲਾ ਆ ਜਾਂਦੀ, ਫੇਰ ਉਲਝ ਜਾਂਦੀ, ਫੇਰ ਨਹੀਂ ਵਧਣ ਦੇ ਰਹੇ ਸੀ। ਹਾਂ, ਪਰ ਉਹ ਜਿੰਨੀ ਕੁ ਖੈਰ ਹੈਗਾ ਦੀ ਮੁੰਡੇ 'ਚ ਜੋਸ਼ ਉਹਨਾਂ ਕੁ ਮੋੜ ਕੇ ਤਾਂ ਖੈਰ ਆਏ ਆ, ਉਹੀ ਗੱਲ ਵੀਡੀਓ ਨਹੀਂ ਵਾਇਰਲ ਹੋ ਰਹੀ ਹੈ। ਪਰ ਉਹਨਾਂ ਨੇ ਕੀਤੀ ਬਹੁਤ ਤਾਨੇਸ਼ਾਹੀ, ਧੱਕਾ ਬਹੁਤ ਕਰਕੇ ਪੰਜਾਬ ਨਾਲ। ਇਹ ਪੰਜਾਬ ਦੀ ਸਰਕਾਰ ਜਿਹੜੀ ਬੋਲੀ ਹੋਈ ਬੈਠੀ ਆ ਨਾ, ਇਹਨੂੰ ਸੋਚਣਾ ਚਾਹੀਦਾ। ਇਹ ਪਾਤੜੀ ਇਹ ਪੌਪਕਾਰਨਾਂ ਰੋਕੀ ਜਾਂਦੀ ਆ, ਪਟਿਆਲੀ ਘੇਰੀ ਜਾਂਦੀ ਆ। ਇਹ ਆਪਦੇ ਮੁਲਾਜ਼ਮ ਲਾਇਆ ਉਹ ਮਗਰਲੇ ਪਾਸੇ ਧਰਨੇ ਤੇ ਪਰੌਂਠੇ ਖਾਣ ਨੂੰ ਲਾਇਆ ਇਕੱਲੇ ਯਾਰ। ਕੀ ਸੇਫਟੀ ਸੀ ਯਾਰ ਉੱਥੇ ਸਾਡੀ? ਅਸੀਂ ਕੋਈ ਯੁੱਧ ਲੜਨ ਗਏ ਸੀ ਯਾਰ ਉੱਥੇ?
ਤਾਂ ਪ- ਪੰਜਾਬ ਦੀ ਹੱਦ ਦੇ ਵਿੱਚ ਹੀ ਸਾਰਾ ਕੁਝ ਹੋਇਆ।
ਸਾਰਾ ਪੰਜਾਬ ਦੇ ਕਿਲੋਮੀਟਰ ਦਾਇਰੇ ਦੇ ਵਿੱਚ ਸਾਰਾ ਕੁਝ ਹੋਇਆ ਹੈ। ਜਿਹੜਾ ਕਿ ਨਾ border ਆ ਉਹ ਵੀ ਆਪਣੇ ਪੰਜਾਬ ਦੇ ਹਜੇ ਉੱਥੋਂ ਤੱਕ ਕਿ ਗਾਹਾਂ ਤੱਕ ਹੱਦ ਜਾਂਦੀ ਹੈ ਪੰਜਾਬ ਦੀ।
ਹੂੰ,
ਜਿੱਥੇ ਉਸ ਨੂੰ ਤੁਸੀਂ ਜਾ ਕੇ ਆਉਂਗੇ ਉੱਥੋਂ ਗਾਹਾਂ ਤੱਕ ਜਾਂਦੀ ਹੈ ਹਜੇ ਕਹਿਣ ਦੇ ਮੁਤਾਬਕ ਉੱਥੋਂ।
ਸਹੀ ਹੈ। ਤਾਂ ਕੀ ਕਹਿਣਾ ਚਾਹੋਗੇ ਸ਼ੁਭਕਰਨ ਦੀ? ਮੰਨ ਲਓ ਆਪਾਂ ਘਰੇ ਖੜੇ ਹਾਂ ਸ਼ੁਭਕਰਨ ਦੇ, ਮੰਨ ਲਓ ਠੀਕ ਹੈ ਇੱਕ ਪਾਸੇ ਤਾਂ ਅੰਦੋਲਨ ਦੇ ਲਈ ਸ਼ਹੀਦ ਹੋ ਗਿਆ, ਪਰ ਦੂਸਰੇ ਪਾਸੇ ਘਰ ਸੁੰਨਾ ਹੋ ਗਿਆ, ਬੱਚਾ ਨਹੀਂ ਹੈਗਾ ਕੋਈ, ਭੈਣਾਂ ਹੀ ਨੇ ਦੋ।
ਇਹ ਤੋਂ ਵੱਡਾ ਦੁੱਖ ਤਾਂ ਇਹ ਕੀ ਹੋਊਗਾ? ਮਾਂ ਹੈ ਨਹੀਂ ਸੀ, ਪਿਓ ਅਣਭੋਲਾ ਇਸ ਜ਼ਿੰਦਗੀ ਤੋਂ, ਦੁਨੀਆਦਾਰੀ ਤੋਂ ਅਣਭੋਲਾ ਵੀ ਕਿਵੇਂ ਚਲਾਉਣੀ ਆ, ਉਹਦੇ ਸਿਰ ਤੇ ਘਰ ਪਰਿਵਾਰ ਚੱਲੇ। ਬਹੁਤ ਦੁੱਖ ਦੀ ਖਬਰ ਆ। ਉਹਦੀਆਂ ਭੈਣਾਂ ਨੂੰ ਘਾਟਾ, ਇਹ ਸਾਰੀ ਉਮਰ ਨਹੀਂ ਪੂਰਾ ਹੋਣਾ।
ਉਹਦੇ ਖਾਤਰ ਮੇਰੇ ਪਿੰਡ ਨੂੰ ਸਾਥ ਦੇਣ ਦੀ ਲੋੜ ਆ। ਜੇ ਉਹ ਪਿੰਡ ਲਈ ਕੁਛ ਕਰਕੇ ਗਿਆ, ਪਿੰਡ ਦਾ ਐਡਾ ਨਾਂ ਕਰਕੇ ਗਿਆ, ਕਿਸਾਨੀ ਲਈ ਕੁਛ ਕਰਕੇ ਗਿਆ, ਮੇਰੇ ਪਿੰਡ ਨੂੰ ਉਹਦਾ ਵੱਧ ਤੋਂ ਵੱਧ ਸਹਿਯੋਗ ਦੀ ਲੋੜ ਆ।
ਤਾਂ ਦੇਖ ਸਕਦੇ ਹੋ ਤੁਸੀਂ, ਇਹ ਨੌਜਵਾਨ ਉਸ ਵੇਲੇ ਸ਼ੁਭਕਰਨ ਦੇ ਨਾਲ ਸੀ। ਕਹਿੰਦੇ ਪ੍ਰਸ਼ਾਦਾ ਪਾਣੀ ਛਕ ਕੇ ਗਏ ਆ ਤੇ ਸ਼ੁਭਕਰਨ ਕਹਿੰਦਾ ਹੁਣ ਛਕ ਲਈਏ, ਕੀ ਪਤਾ ਮੁੜ ਕੇ ਨਸੀਬ ਹੋਵੇ ਜਾਂ ਨਾ ਨਸੀਬ ਹੋਵੇ। ਤਾਂ ਇਹ ਬੋਲ ਉਸਦੇ ਕਹਿੰਦੇ ਹੁਣ ਤੱਕ ਮੇਰੇ ਕੰਨਾਂ ਦੇ ਵਿੱਚ ਗੂੰਜ ਰਹੇ ਨੇ। ਤਾਂ ਉਸ ਤੋਂ ਬਾਅਦ ਸ਼ੁਭਕਰਨ ਦੀ ਜਿਸ ਤਰੀਕੇ ਨਾਲ ਅ, ਗੋਲੀ ਲੱਗਣ ਦੇ ਨਾਲ ਮੌਤ ਹੋ ਜਾਂਦੀ ਹੈ, ਤਾਂ ਬਹੁਤ ਹੀ ਮੰਦਭਾਗੀ ਖਬਰ ਹੈ, ਕਿਉਂਕਿ ਘਰ ਦੇ ਵਿੱਚ ਕੋਈ ਬੱਚਾ ਨਹੀਂ ਰਿਹਾ। ਦੋ ਭੈਣਾਂ ਨੇ, ਇੱਕ ਭੈਣ ਵਿਆਹੀ ਹੋਈ ਹੈ ਤੇ ਇੱਕ ਭੈਣ ਵਿਆਹੁਣੇ ਵਾਲੀ ਹੈ, ਤੇ ਘਰ ਦੇ ਵਿੱਚ ਕੋਈ ਨਹੀਂ ਰਿਹਾ, ਦਾਦੀ ਨੇ ਪਾਲਿਆ ਸੀ। ਤਾਂ ਲੋੜ ਹੈ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਕਹਿ ਰਹੇ ਨੇ, ਸਰਕਾਰਾਂ ਨੂੰ ਵੀ ਕਹਿ ਰਹੇ ਨੇ ਕਿ ਇਸ ਪਰਿਵਾਰ ਦੇ ਨਾਲ ਖੜਨ ਦੀ, ਤਾਂ ਜੋ ਇਹ ਪਰਿਵਾਰ ਹੈ ਜਿਹੜਾ ਇਹ ਅੱਗੇ ਵੱਧ ਸਕੇ। ਮੋਢੇ ਨਾਲ ਮੋਢਾ ਜੋੜ ਕੇ ਹਰ ਕਿਸੇ ਨੂੰ ਖੜਨਾ ਚਾਹੀਦਾ, ਕਿਉਂਕਿ kisan andolan ਦੇ ਵਿੱਚ ਗਿਆ ਸੀ ਇਹ ਨੌਜਵਾਨ, kisan andolan ਦੇ ਲਈ ਆਪਣੀ ਜਾਨ ਗਵਾ ਗਿਆ। ਕੈਮਰਾ ਪਰਸਨ ਵਤਨ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, ਬੱਲੋ।